ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਮੇਰੀ ਹਰਮਨ ਨਾਂ ਦੀ ਕੁੜੀ ਦੀ ਹੈ। ਹਰਮਨ ਆਪਣੀ ਮਾਂ ਨਾਲ ਪੁਲਿਸ ਸਟੇਸ਼ਨ ਜਾਂਦੀ ਹੈ ਤਾਂ ਜੋ ਆਪਣੇ ਘਰ ਵਾਲੇ ਅਤੇ ਸਹੁਰੇ ਪਰਿਵਾਰ ਦੇ ਖਿਲਾਫ ਸ਼ਿਕਾਇਤ ਕਰ ਸਕੇ। ਉੱਥੇ ਮੌਜੂਦ ਅਫਸਰ ਹਰਮਨ ਤੋਂ ਪੁੱਛਦੀ ਹੈ ਕਿ ਤੁਹਾਡਾ ਪਤੀ ਤੁਹਾਨੂੰ ਮਾਰਦਾ ਕੁੱਟਦਾ ਹੈ ਜਾਂ ਫਿਰ ਉਹ ਤੁਹਾਨੂੰ ਆਪਣੇ ਮਾਤਾ-ਪਿਤਾ ਤੋਂ ਕੁਝ ਮੰਗਣ ਲਈ ਕਹਿੰਦਾ ਹੈ? ਕੀ ਉਹ ਤੁਹਾਨੂੰ ਖਾਣ ਪੀਣ ਜਾਂ ਪਹਿਨਣ ਲਈ ਨਹੀਂ ਦਿੰਦਾ ਕੁਝ ਵੀ? ਕੀ ਤੁਹਾਡੇ ਸਹੁਰੇ ਪਰਿਵਾਰ ਵਾਲੇ ਤੁਹਾਨੂੰ ਬੁਰਾ ਭਲਾ ਕਹਿੰਦੇ ਹਨ? ਕੀ ਤੁਹਾਡਾ ਘਰ ਵਾਲਾ ਤੁਹਾਡਾ ਖਿਆਲ ਨਹੀਂ ਰੱਖਦਾ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਹਰਮਨ ਨੇ ਨਹੀਂ ਵਿੱਚ ਦਿੱਤਾ, ਪਰ ਵਿੱਚੋਂ ਹੀ ਉਹਦੀ ਮਾਂ ਬੋਲ ਪਈ। ਕਹਿੰਦੀ, ਅਫਸਰ ਸਾਹਿਬ, ਮੇਰੀ ਧੀ ਬਹੁਤ ਪਰੇਸ਼ਾਨ ਹੈ, ਉਸਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਹਨ। ਅਫਸਰ ਸਾਹਿਬ ਸਮਝ ਗਏ। ਉਸਨੇ ਹਰਮਨ ਦੀ ਮਾਂ ਤੋਂ ਪੁੱਛਿਆ, ਭੈਣ ਜੀ, ਤੁਸੀਂ ਘਰ ਵਿੱਚ ਦਹੀਂ ਜਮਾਉਂਦੇ ਹੋ? ਹਰਮਨ ਦੀ ਮਾਂ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਹਰ ਅਫਸਰ ਨੇ ਫਿਰ ਕਿਹਾ ਕਿ ਜਦੋਂ ਤੁਸੀਂ ਦਹੀਂ ਜਮਾਉਂਦੇ ਹੋ ਤਾਂ ਤੁਸੀਂ ਵਾਰ-ਵਾਰ ਦਹੀਂ ਵਿੱਚ ਉਂਗਲ ਮਾਰ ਕੇ ਚੈੱਕ ਕਰਦੇ ਹੋ ਕਿ ਦਹੀਂ ਜੰਮ ਗਿਆ ਕਿ ਨਹੀਂ ਜੰਮ ਗਿਆ? ਹਰਮਨ ਦੀ ਮਾਂ ਨੇ ਕਿਹਾ, ਜੇ ਮੈਂ ਵਾਰ-ਵਾਰ ਉਂਗਲ ਮਾਰ ਕੇ ਚੈੱਕ ਕਰਾਂਗੀ ਤਾਂ ਦਹੀਂ ਕਿੱਥੇ ਜੰਮੇਗਾ? ਅਫਸਰ ਅੱਗੋਂ ਹੱਸ ਪਈ ਤੇ ਕਹਿੰਦੀ, ਭੈਣ ਜੀ, ਇਸ ਗੱਲ ਨੂੰ ਸਮਝੋ, ਤੁਹਾਡੀ ਧੀ ਵੀ ਦਹੀਂ ਵਾਂਗ ਹੈ। ਜੇ ਤੁਸੀਂ ਬਾਰ-ਬਾਰ ਉਸਦੇ ਘਰ ਵਿੱਚ ਦਖਲਅੰਦਾਜ਼ੀ ਕਰੋਗੇ, ਭਾਵ ਉਂਗਲ ਮਾਰੋਗੇ, ਤਾਂ ਉਹ ਸਹੁਰੇ ਘਰ ਵਿੱਚ ਕਿਵੇਂ ਵਸੇਗੀ? ਤੁਹਾਡੀ ਧੀ ਸਹੁਰੇ ਘਰ ਵਿੱਚ ਪਰੇਸ਼ਾਨ ਨਹੀਂ ਹੈ, ਤੁਹਾਡੀ ਦਖਲਅੰਦਾਜ਼ੀ ਹੀ ਉਸ ਦੇ ਘਰ ਦੀ ਪਰੇਸ਼ਾਨੀ ਦਾ ਕਾਰਨ ਹੈ। ਆਪਣੀ ਧੀ ਨੂੰ ਸਹੁਰੇ ਘਰ ਵਿੱਚ ਐਡਜਸਟ ਹੋਣ ਦੀ ਸਿੱਖਿਆ ਦਿਓ, ਜਿਸ ਦੀ ਅੱਜ ਦੇ ਸਮਾਜ ਵਿੱਚ ਬਹੁਤ ਜ਼ਰੂਰਤ ਹੈ। ਹਰਮਨ ਦੀ ਮਾਂ ਨੂੰ ਸਾਰੀ ਗੱਲ ਸਮਝ ਆ ਗਈ। ਉਸਨੇ ਅਫਸਰ ਦਾ ਧੰਨਵਾਦ ਕੀਤਾ। ਜੇ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਰ ਦਿਓ। Thank you.